ਦੋਸਤੋ, ਅੱਜ ਜਿਹੜੀ ਤੁਹਾਨੂੰ ਆਪਾਂ ਬੱਸੀ ਦਿਖਾ ਰਹੇ ਹਾਂਗੇ, ਮੂੰਹੋਂ ਇਹ ਖੀਰੀ ਹੈਗੀ। ਬਾਈ ਤਰੀਕ ਨੂੰ ਇਸ ਬੱਸੀ ਦੇ ਇਹਨੇ ਦਿਨ ਪੂਰੇ ਹੋਣਗੇ। ਬਾਈ ਤਰੀਕ ਨੂੰ ਅਪ੍ਰੈਲ 'ਚ ਇਹਨੇ ਹੋ ਜਾਣਾ ਦੋ ਸਾਲਾਂ ਦੀ। ਹੁਣ ਮੂੰਹੋਂ ਖੀਰੀ ਹੈ। ਪਿੰਡ ਹੈਗਾ ਬਾਈਆਂ ਦਾ ਗੁਜਰਪੁਰਾ। ਅੰਮ੍ਰਿਤਸਰ ਤੋਂ ਜਿਹੜਾ ਚੂੜੀਆਂ ਨੂੰ ਰੋਡ ਜਾਂਦਾ, ਉਸ ਰੋਡ 'ਤੇ ਬਾਈਆਂ ਦਾ ਪਿੰਡ ਹੈਗਾ ਗੁਜਰਪੁਰਾ। ਆਪ ਇਹ ਹੈਗੀ ਆ ਬਰੂਡ ਦੇ ਸੀਮਨ ਸੀ, ਡੈਨਮਾਰਕ ਆ ਇੱਕ ਸੌ ਚਾਲੀ, ਅੱਗੇ ਇਹਨੂੰ ਸੈਕਸਡ ਸੀਮਨ ਆ ਜਿਹੜਾ ਲੱਗਿਆ ਹੋਇਆ ਜੀ। ਕਿਸੇ ਵੀਰ ਨੇ ਇਹ ਬੱਸੀ ਖਰੀਦਣੀ ਹੈਗੀ, ਸਕਰੀਨ 'ਤੇ ਜਿਹੜਾ ਨੰਬਰ ਚੱਲਦਾ ਉਸ ਨੰਬਰ 'ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਇਹ ਬੱਸੀ ਦਾ ਰੇਟ ਕਰਦੇ ਆ ਜੀ। ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਚੰਗੇ ਸੀਮਨ ਦੀ ਆ, ਅੱਗੇ ਵੀ ਸੈਕਸਡ ਸੀਮਨ ਲੱਗਿਆ ਹੋਇਆ ਹੈਗਾ, ਚੰਗੇ ਰਿਕਾਰਡ ਵਾਲੀ ਹੈਗੀ, ਸਾਰਾ ਤੁਹਾਨੂੰ ਰਿਕਾਰਡ ਮਿਲੂਗਾ। ਬਾਈ ਦਿਨ ਰਹਿ ਬਾਈ ਤਰੀਕ ਨੂੰ ਇਹਦੇ ਦਿਨ ਪੂਰੇ ਹੋਣਗੇ ਅਤੇ ਅੱਜ ਗਿਆਰਾਂ ਤਰੀਕ ਆ ਗਈ, ਲਗਭਗ ਗਿਆਰਾਂ ਦਿਨ ਹੀ ਇਹਨੂੰ ਸੂਣ 'ਚ ਰਹਿੰਦੇ ਨੇਗੇ। ਬਹੁਤ ਹੀ ਚੰਗੀ ਬਣੀ ਹੈਗੀ ਅਤੇ ਝੋਲੀ ਆ ਜਿਹੜੀ ਉਹ ਥੱਲੋਂ ਬਹੁਤ ਚੰਗੀ ਬਣਾਈ ਆ। ਬਹੁਤ ਠੰਡੀ ਸੀਲ ਆ, ਤੁਸੀਂ ਦੇਖ ਸਕਦੇ ਹੋਗੇ, ਠੰਡੀ ਆ ਪਿਓਰ, ਬਹੁਤ ਵਧੀਆ ਗੀ। ਕਿਸੇ ਵੀਰ ਨੇ ਖਰੀਦਣੀ ਆ ਤਾਂ ਇਹ ਬੱਸੀ ਖਰੀਦ ਸਕਦੇ ਹੋ। ਥਣ ਲੇਵੇ ਦੀ ਸਾਫ ਸੁਥਰੀ ਹੈਗੀ, ਬਾਈਆਂ ਦੀ ਗਾਰੰਟੀ ਹੋਊਗੀ। ਕਿਸੇ ਵੀਰ ਨੇ ਖਰੀਦਣੀ ਆ ਤਾਂ ਖਰੀਦ ਸਕਦਾ ਜੀ। ਮੋਬਾਇਲ ਨੰਬਰ ਸਕਰੀਨ 'ਤੇ ਚੱਲਦਾ ਗਾ। ਪਿੰਡ ਤੁਸੀਂ ਦੁਬਾਰੇ ਨੋਟ ਕਰ ਸਕਦੇ ਹੋ। ਅੰਮ੍ਰਿਤਸਰ ਨੂੰ ਜਿਹੜਾ ਅੰਮ੍ਰਿਤਸਰ ਤੋਂ ਜਿਹੜਾ ਫਤਿਹਗੜ੍ਹ ਚੂੜੀਆਂ ਨੂੰ ਪਿੰਡ ਜਾਂਦਾ, ਰੋਡ ਜਾਂਦਾ ਜੀ, ਉਸ ਰੋਡ 'ਤੇ ਪਿੰਡ ਹੈਗਾ ਗੁਜਰਪੁਰਾ। ਔਨਲਾਈਨ ਮੰਗਵਾਉਣੀ ਆ ਕਿਸੇ ਵੀਰ ਨੇ ਤਾਂ ਔਨਲਾਈਨ ਵੀ ਮੰਗਵਾ ਸਕਦਾ ਹੈਗਾ। ਜੇ ਕਿਸੇ ਵੀਰ ਨੇ ਤਸੱਲੀ ਕਰਕੇ ਘਰੇ ਆ ਕੇ ਗਾਂ ਦੇਖ ਕੇ ਚੈੱਕ ਕਰਕੇ ਖਰੀਦਣੀ ਆ ਤਾਂ ਘਰੇ ਜਾ ਕੇ ਚੈੱਕ ਕਰਕੇ ਵੀ ਖਰੀਦ ਸਕਦਾ। ਬਹੁਤ ਠੰਡੀ ਸੀਲ ਹੈ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਜਿਹੜੇ ਵੀਰ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਹੈਗੇ, ਆਪਣੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਕਰ ਦਿਓ ਜੀ ਫੋਲੋ। ਧੰਨਵਾਦ ਜੀ।
ਚੱਲ ਕੱਟ ਕੇ ਦੂਜੀ ਬਣਾ।
ਨਹੀਂ ਤੁਸੀਂ।
ਆਹ ਬਣਾ ਦੀ।
ਏਦਾਂ ਬਣਾ ਲਈ। ਹਾਂ, ਪਿੱਛੇ ਹੋ ਕੇ ਏਦਾਂ ਵਧੀਆ ਲੱਗਦੀ। ਚੱਲ ਕੱਟ ਕੇ ਦੂਜੀ ਬਣਾ।
ਨਹੀਂ ਤੁਸੀਂ।